ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ, ਪਸ਼ੂ ਪਾਲਕਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਆਪਣਾ ਟੌਪਿਕ ਆ, ਆਪਣਾ ਟੌਪਿਕ ਆ ਸਾਉਣ ਭਾਦੋਂ ਦੇ ਉੱਤੇ ਵੀ ਪਸ਼ੂਆਂ ਨੂੰ ਕਿਵੇਂ ਆਪਾਂ ਮੱਖੀ ਮੱਛਰ ਤੋਂ ਬਚਾਇਆ ਜਾਂਦਾ ਹੈਗਾ, ਉਹਦੀ ਵਿਸਤਾਰ ਨਾਲ ਤੁਹਾਨੂੰ ਦੱਸਦੇ ਹਾਂ। ਪਹਿਲਾਂ ਛੋਟੀ ਜਿਹੀ ਇੱਕ ਮੇਰੀ ਬੇਨਤੀ ਸੁਣ ਲਓ ਵੀ ਮੈਨੂੰ 2-200, 250-250 ਫੋਨ ਆ ਜਾਂਦਾ ਭਾਈ। ਉਹ ਫੋਨ ਆ ਜਾਂਦਾ ਹੈਗਾ, ਤੁਸੀਂ ਕੀ ਕਰਦੇ ਹੋਗੇ, ਮੇਰੀ ਵੀਡੀਓ ਨੂੰ ਸਮਾਰ ਕੇ ਨਹੀਂ ਦੇਖਦੇਗੇ, ਉਹਨੂੰ ਤੁਸੀਂ ਕਮ ਸੇ ਕਮ ਦੋ ਵਾਰੀ ਵੇਖ ਲਓ ਭਾਈ, ਦੁਬਾਰਾ ਚਲਾ ਕੇ ਫੇਰ ਵੇਖ ਲਓ। ਦੁਬਾਰਾ ਚਲਾ ਕੇ ਵੇਖਦੇ ਨਹੀਂ ਗੇ, ਉਹਦੀ ਫੋਨ ਕਰ ਦਿੰਦੇ ਆ, ਬਾਬਾ ਜੀ ਆਹ ਇਹਦੇ ਵਿੱਚ ਕੀ ਪਾਇਆ, ਇਹਦੇ ਵਿੱਚ ਕੀ ਪਾਇਆ, ਅਸੀਂ ਕਿਵੇਂ ਕਰੀਏ, ਅਸੀਂ ਕੀ ਕਰੀਏ। ਉਹਦੇ ਵਿੱਚ ਮੈਂ ਸਾਰਾ ਵਿਸਤਾਰ ਨਾਲ ਦੱਸਦਾ। ਜਿਵੇਂ ਹੁਣ ਅੱਜ ਆਹ ਆਪਣਾ ਬਣਾਊਂਗਾ ਮੈਂ ਪਿਆਜ਼ਾਂ ਵਾਲੀ, ਇਹਦੇ ਵਿੱਚ ਮੈਂ ਦੋ ਦੋ ਵਾਰੀ ਬੋਲ ਕੇ ਦੱਸੂੰਗਾ ਵੀ ਮੈਂ ਇਹਦੇ 'ਚ ਇੰਨੀ ਕੁਆਂਟਿਟੀ ਦੀ ਆਹ ਪਾਈ ਆ, ਇੰਨੀ ਕੁਆਂਟਿਟੀ ਆਹ ਪਾਈ ਆ, ਮੈਂ ਸਾਰਾ ਵਿਸਤਾਰ ਨਾਲ ਦੱਸੂੰਗਾ। ਤੇ ਜਿਸ ਵੀਰ ਭਰਾ ਨੇ ਕਿਸੇ ਨੇ ਆਪਦੀ ਵੀਡੀਓ ਬਣਵਾਉਣੀ ਹੋਵੇ, ਪਸ਼ੂ ਦੀ ਸੇਲ ਪਰਚੇਜ ਦੇ ਉੱਤੇ ਵੀਡੀਓ ਬਣਵਾਉਣੀ ਹੋਵੇ ਜਾਂ ਪਸ਼ੂ ਖਰੀਦਣਾ ਹੋਵੇ ਵੇਚ ਲੈ ਵਾਸਤੇ ਜਾਂ ਵੀਡੀਓ ਬਣਾਉਣ ਵਾਸਤੇ, ਮੈਂ ਇੱਕ ਤੁਹਾਨੂੰ ਚੈਨਲ ਦੇ ਉੱਤੇ ਆਪਦਾ WhatsApp number ਦੇਵਾਂਗਾ। ਉਹ WhatsApp number ਦੇ ਉੱਤੇ ਤੁਸੀਂ ਆਪਦਾ ਕੀ ਭੇਜਣਾ ਹੈਗਾ, ਜਿਵੇਂ ਭੇਜਣਾ ਹੈਗਾ ਨਾਮ, ਐਡਰੈਸ, ਕਿਹੜਾ ਏਰੀਆ, ਕਿਹੜਾ ਜ਼ਿਲ੍ਹਾ ਹੈਗਾ, ਉਹ ਤੁਸੀਂ ਸਾਰਾ ਆਪਦਾ ਐਡਰੈਸ ਉਸ WhatsApp number ਦੇ ਉੱਤੇ ਭੇਜ ਦਿਓ। ਅਸੀਂ ਤੁਹਾਨੂੰ ਕਾਲ ਕਰਕੇ ਸ਼ਾਮ ਨੂੰ ਅਸੀਂ ਤੁਹਾਡੇ ਕੋਲੇ ਵੀਡੀਓ ਬਣਾਉਣ ਵਾਸਤੇ ਜਾਂ ਜਿਸ ਵੀ ਕੰਮ ਵਾਸਤੇ ਅਸੀਂ ਤੁਹਾਡੇ ਕੋਲੇ ਪਹੁੰਚਾਂਗੇ ਭਾਈ। ਇਸ ਤਰ੍ਹਾਂ ਦੇ WhatsApp number ਤੇ ਤੁਸੀਂ ਕਰ ਸਕਦੇ ਹੋ। ਉਹ ਕਮੈਂਟ ਕਰ ਦਿਆ ਕਰੋ, ਕਮੈਂਟ ਕਰਕੇ ਆਪਦਾ ਨਾਂ, ਨਾਮ, ਫੋਨ ਨੰਬਰ, ਉਹ ਉਹਦੇ ਤੱਕ ਕਮੈਂਟਾਂ ਤੱਕ ਭਾਈ ਫੋਨ ਕਰੋ। ਹੁਣ ਆਪਾਂ ਕੀ ਕਰਾਂਗੇ, ਇਹ ਫੋਨ ਕਾਲ ਦੀ ਬਜਾਏ ਇਸ ਤਰ੍ਹਾਂ ਦਾ ਕੋਈ ਪ੍ਰੋਸੀਜਰ ਤੋਰਾਂਗੇ ਵੀ ਇਹ ਕੰਮ ਆਪਾਂ ਅੱਗੇ ਚਲਾਇਆ ਜਾਏ। ਅੱਜ ਆਪਾਂ ਆਉਣੇ ਆ ਆਪਣੇ ਟੌਪਿਕ ਤੇ ਵੀ ਆਪਾਂ ਕਿਹੜਾ ਟੌਪਿਕ ਲੈ ਕੇ ਆਏ ਆ। ਅੱਜ ਆਪਾਂ ਅਹਿਮ ਕ੍ਰਿਟੀਕਲ ਟੌਪਿਕ ਲੈ ਕੇ ਆਏ ਆਂਗੇ ਮੱਖੀ ਮੱਛਰ ਤੋਂ, ਜਿਹੜਾ ਸਾਉਣ ਭਾਦੋਂ ਦੇ ਮਹੀਨੇ ਚੱਲ ਰਿਹਾ ਹੈ। ਜਿਵੇਂ ਹੁਣ ਕਈ ਮੇਰੇ ਵੀਰ ਭਰਾ ਖੇਤ ਬੈਠੇ ਆ, ਇਹ ਮੈਂ ਵੀਡੀਓ ਪਹਿਲਾਂ ਵੀ ਬਣਾਈ ਸੀ, ਇਹਦੇ ਵਿੱਚ ਮੈਂ ਹੁਣ ਹੋਰ ਇੱਕ ਸੋਧ ਕੀਤੀ ਆ ਆਪਦੇ ਦਿਮਾਗ ਲਾ ਕੇ। ਜਿਹੜੇ ਖੇਤ ਬੈਠੇ ਆ, ਬਹੁਤ ਜ਼ਿਆਦਾ ਮੋਟਾ ਮੱਛਰ ਆ, ਉਹਦੇ ਵਿੱਚ ਇੱਕ ਮੈਂ ਐਡਾ ਐਂਟੀਬਾਇਓਟਿਕ ਪਾਇਆ ਹੈਗਾ, ਉਹ ਮੱਛਰ ਇਹਦੇ ਨੇੜੇ ਹੀ ਨਹੀਂ ਆਉਂਦਾ। ਅਗਰ ਤੁਸੀਂ ਆਪ ਵੀ ਮਾੜੀ ਮੋਟੀ ਆਲੇ ਦੁਆਲੇ ਸਪਰੇਅ ਕਰ ਲਓਗੇ, ਮੱਖੀ ਮੱਛਰ ਨਹੀਂ ਆਊਗਾ ਤੁਹਾਡੇ। ਇਹਦੇ ਕੀ ਲੈਣਾ ਆਪਾਂ? ਪਿਆਜ਼। ਇਹ ਪਿਆਜ਼ ਲੈਣੇ ਆ ਆਪਾਂ 1 ਕਿਲੋ। 2 ਕਿਲੋ ਲੈਣਾ ਆਪਾਂ ਪਾਣੀ, 2 ਕਿਲੋ ਆਪਾਂ ਲੈਣਾ ਪਾਣੀ, 1 ਕਿਲੋ ਆਪਾਂ ਲੈਣਾ ਪਿਆਜ਼। ਫਿਰ ਉਸ ਤੋਂ ਬਾਅਦ ਲੈਣਾ ਆਪਾਂ ਨਿੰਮ। ਨਿੰਮ ਹਰੇਕ ਵੀਰ ਭਰਾ ਦੇ ਘਰੇ ਹੁੰਦਾ, ਉਹ ਲੈ ਲਿਆ। ਫਿਰ ਆਪਾਂ ਲੈਣੀਆਂ ਹੈਗੀਆਂ ਫਲੈਨ ਦੀਆਂ ਗੋਲੀਆਂ ਪੰਜ।
ਤੇ 5 ਆਪਾਂ ਮੁਸਕ ਕਪੂਰ ਦੀਆਂ ਟਿੱਕੀਆਂ ਲੈਣੀਆਂ ਹੈਗੀਆਂ। ਤੇ ਉਹਦੇ ਤੇ ਕੀ ਆ, ਗੈਂਡਾ ਮਾਰਕਾ ਫਲੈਣ ਆ, ਇਹ ਭਾਈ 200 ਗ੍ਰਾਮ ਹੀ ਪਾਉਣੀ ਆ, ਇਹ ਨਹੀਂ ਵੀ ਅੱਧਾ ਲੀਟਰ ਤੁਸੀਂ ਇਹਦੇ ਵਿੱਚ ਪਾ ਲਓ, ਇਹ ਤੁਸੀਂ 200 ਗ੍ਰਾਮ ਪਾਓ, 200 ਗ੍ਰਾਮ ਇਹਦੇ ਸਫੀਸ਼ੈਂਟ ਆ। ਇਹਨੂੰ ਹੁਣ ਆਪਾਂ ਕਰਨਾ ਕੀ ਆ, ਪਿਆਜ਼ਾਂ ਨੂੰ ਕੱਟ ਕੇ 2 ਕਿਲੋ ਪਾਣੀ ਦੇ ਵਿੱਚ ਔਰ ਨਿੰਮ ਨੂੰ ਅੰਦਾਜ਼ੇ ਦੇ ਨਾਲ ਪਾ ਕੇ ਇਹਨੂੰ ਕੀ ਕਰਨਾ, ਉਬਾਲਾ ਦੇ ਲੈਣਾ ਹੈਗਾ। ਜਦੋਂ ਉਬਾਲਾ ਦੇ ਕੇ ਇਹ ਦੋ ਚੀਜ਼ਾਂ ਨੂੰ ਪੂਰਾ ਉਬਾਲਾ ਦੇ ਕੇ ਤਿਆਰ ਹੋ ਗਿਆ, ਉਹ ਇਸ ਤਰ੍ਹਾਂ ਦਾ ਘੋਲ ਬਣ ਜਾਊਗਾ ਭਾਈ। ਇਹਦੇ ਵਿੱਚ ਫੇਰ ਕੀ ਕਰਨਾ ਹੈਗਾ, ਆਪਾਂ ਇਹ ਫਨੈਲ ਦੀਆਂ ਗੋਲੀਆਂ ਜਿਹੜੀਆਂ, ਇਹ ਫਨੈਲ ਦੀਆਂ ਗੋਲੀਆਂ ਜਿਹੜੀਆਂ ਇਹ ਕੁੱਟ ਕੇ ਪਾ ਲੈਣੀਆਂ। ਅਗਰ ਤੁਸੀਂ ਫਨੈਲ ਦੀਆਂ ਗੋਲੀਆਂ ਕਿਸੇ ਚੰਗੀ ਕੰਪਨੀ ਦੀਆਂ ਲੈਣੀਆਂ, ਮਾੜੀ ਦੀਆਂ ਨਹੀਂ ਲੈਣੀਆਂ ਹੈਗੀਆਂ। ਜਿਵੇਂ ਆ ਤੁਹਾਨੂੰ ਕੰਪਨੀ ਦਿਖਾਈ ਆ ਮੈਂ ਵੀ, ਮਤਲਬ ਚੰਗੀ ਕੰਪਨੀ ਦੀਆਂ ਲਓਗੇ, ਉਹ ਭਾਈ ਕੀ ਕਰਦੀਆਂ ਹੈਗੀਆਂ, ਚੰਗਾ ਹੀ ਕੰਮ ਕਰਨਗੀਆਂ। ਇਹਦੇ ਵਿੱਚ ਦੇਸੀ ਵੀ ਆਈ ਜਾਂਦੀਆਂ ਹੈਗੀਆਂ, ਡੁਪਲੀਕੇਟ ਵੀ ਆਈ ਜਾਂਦੀਆਂ। ਫਿਰ ਤੁਸੀਂ ਕਹੋਗੇ ਬਾਬਾ ਮੱਛਰਾਂ ਨੂੰ ਤਾਂ ਕੰਮ ਨਹੀਂ ਕਰਿਆਗਾ, ਅਸੀਂ ਤੇਰੀ ਵੀਡੀਓ ਵੀ ਵੇਖੀ, ਅਸੀਂ ਤੇਰੀ ਦਵਾਈ ਵੀ ਬਣਾਈ। ਭਾਈ ਜਿੰਨਾ ਲੈਣਾ, ਜਿਵੇਂ ਹੁਣ ਫਰਜ਼ ਕਰੋ ਗੈਂਡਾ ਮਾਰਕਾ ਫਲੈਣ ਹੈ, ਓਰੀਜਨਲ ਫਲੈਣ ਆ ਇਹ, ਇਹ ਗੈਂਡਾ ਮਾਰਕਾ ਹੀ ਲਓ, ਦੂਜੀ ਫਲੈਣ ਨਾ ਲਓ। ਹੁਣ ਕਈ ਵੀਰ ਭਰਾ ਇਹਦੇ ਵਿੱਚ ਮਿੱਟੀ ਦਾ ਤੇਲ ਪਾ ਦਿੰਦੇ ਆ, ਡੀਜ਼ਲ ਪਾ ਦਿੰਦੇ ਆ, ਬਿਲਕੁਲ ਨਹੀਂ ਪਾਉਣਾ, ਕੋਈ ਚੀਜ਼ ਨਹੀਂ ਪਾਉਣੀ ਇਹਦੇ 'ਚ ਹੋਰ ਕੈਮੀਕਲ। ਜਿੰਨੀਆਂ ਮੈਂ ਆਈਟਮਾਂ ਦੱਸੀਆਂ ਹੈਗੀਆਂ ਓਨੀਆਂ ਹੀ ਆਈਟਮਾਂ ਪਾਉਣੀਆਂ। ਇਹਦੇ 'ਚ ਪਾਉਣਾ ਇੱਕ ਨਿੰਮ, ਇੱਕ ਇਹਦੇ ਵਿੱਚ ਪਾਉਣਾ ਹੈ ਆਪਾਂ ਨਿੰਮ, ਇੱਕ ਪਾਉਣਾ ਹੈ ਆਪਾਂ ਪਿਆਜ਼, 1 ਕਿਲੋ ਪਿਆਜ਼ ਪਾ ਲਓ। ਅਗਰ ਤੁਸੀਂ ਪਿਆਜ਼ ਕਿਲੋ ਨਹੀਂ ਪਾਉਣਾ, ਤੁਸੀਂ ਪਿਆਜ਼ਾਂ ਨੂੰ ਆਪਾਂ ਘਰੇ ਕੱਟਦੇ ਆਂਗੇ ਸਬਜ਼ੀ ਬਣਾਉਣ ਨੂੰ, ਉਹ ਤੁਸੀਂ ਇਕੱਠੇ ਕਰੀ ਚੱਲੋ। ਜਦੋਂ ਕਿਲੋ 1.5 ਕਿਲੋ ਸਮਾਨ ਇਕੱਠਾ ਹੋ ਗਿਆ, ਉਹਨੂੰ ਉਬਾਲ ਲਓ ਪਾਣੀ ਦੇ ਵਿੱਚ, ਕੰਮ ਫਿਰ ਵੀ ਉਹਨੇ ਇੰਨਾ ਹੀ ਕਰਨਾ। ਅਗਰ ਤੁਹਾਡੇ ਤੁਸੀਂ ਉਹ ਨਹੀਂ ਆ ਤਾਂ ਕਿਲੋ ਤੋਂ ਆਪਾਂ ਘੱਟ ਵੀ ਪਾ ਸਕਦੇ ਹਾਂ, ਇਹਦੇ ਪਿਆਜ਼ ਆਪਾਂ ਘਟਾ ਵੀ ਸਕਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਆਪਾਂ ਲਿਕੁਇਡ ਹੀ ਬਣਾਉਣਾ ਹੈਗਾ। ਜਦੋਂ ਉਹ ਤਿਆਰ ਹੋ ਜਾਊਗਾ ਇਹਦੇ ਵਿੱਚ ਪਾ ਦਿਓ। 5 ਫੇਰ ਆਪਾਂ ਫਨੈਲ ਦੀਆਂ ਗੋਲੀਆਂ ਲੈਣੀਆਂ, 5 ਆਪਾਂ ਮੁਸਕ ਕਪੂਰ ਦੀਆਂ ਟਿੱਕੀਆਂ ਲੈਣੀਆਂ। ਆਪਾਂ ਇਹ ਚੀਜ਼ਾਂ ਚਾਰ ਹੀ ਚੀਜ਼ਾਂ ਲੈਣੀਆਂ ਹੈਗੀਆਂ ਆਪਾਂ, ਤੇ ਪੰਜਵੀਂ ਲੈਣੀ ਆਪਾਂ ਫਨੈਲ। ਪੰਜ ਚੀਜ਼ਾਂ ਹੀ ਪਾਉਣੀਆਂ ਇਹਦੇ ਵਿੱਚ, ਛੇਵੀਂ ਚੀਜ਼ ਨਹੀਂ ਐਡ ਕਰਨੀ। ਕੋਈ ਮਿੱਟੀ ਦਾ ਤੇਲ ਪਾਈ ਜਾਂਦਾ, ਨਹੀਂ ਐਡ ਕਰਨਾ। ਫਿਰ ਤੁਸੀਂ ਲਾ ਲਓ, ਆਹ ਆਪਾਂ ਕੈਮੀਕਲ ਲਿਆਉਂਦੇ ਆ, ਆਹ ਕੈਮੀਕਲ ਆਪਾਂ ਛਿੜਕਦੇ ਆ ਪਸ਼ੂਆਂ ਦੇ ਉੱਤੇ ਬਾਜ਼ਾਰੋਂ ਲਿਆ ਕੇ, ਪਸ਼ੂ ਦੇ ਲੜਦਾ ਵੀ ਆ, ਪਸ਼ੂ ਦਾ ਪਿੰਡਾ ਵੀ ਜਲਦਾ ਹੈ, ਪਿੰਡਾ ਇਹ ਮਤਲਬ ਖੁਰਕ ਵੀ ਕਰਦਾ ਹੈਗਾ, ਇਹ ਪਿੰਡੇ ਤੇ ਧਫੜੀ ਕਰਦਾ ਹੈਗਾ। ਮੱਖੀ ਮੱਛਰ ਇਹਦੇ ਨਾਲ ਜ਼ਰੂਰ ਪਾਸੇ ਭੱਜ ਜਾਂਦਾ ਹੈਗਾ। ਇਹ ਨਹੀਂ ਮੈਂ ਕਹਿੰਦਾ ਵੀ ਇਹ ਨਹੀਂ ਕੰਮ ਕਰਦੀ, ਕੰਪਨੀ ਨੇ ਚੀਜ਼ ਬਣਾਈ ਆ, ਸਮਾਨ ਪਾ ਕੇ ਬਣਾਈ ਆ, ਪੂਰੀ ਸਹੀ ਤਰੀਕੇ ਨਾਲ ਬਣਾਈ ਆ, ਕੰਮ ਕਰਦੀ ਆ ਇਹ। ਮੈਂ ਇਹ ਕਹਿਣਾ ਵੀ ਇਹਨੂੰ ਤੁਸੀਂ ਛੱਡੋ, ਤੁਸੀਂ ਆਪ ਦਾ ਸਮਾਨ ਦੇਸੀ ਤਿਆਰ ਕਰਕੇ ਪਾਓ। ਜਿਵੇਂ ਹੁਣ ਆਹ ਤਿਆਰ ਕਰ ਲਿਆ ਆਪਾਂ, 20 ਰੁਪਈਆਂ ਦਾ ਪੰਪ ਆ, ਕੋਈ ਵੀ ਘਰੋਂ ਬੋਤਲ ਲੈ ਕੇ ਇਹਨੂੰ ਤੁਸੀਂ ਕੈਮੀਕਲ ਨੂੰ ਇਹਦੇ ਵਿੱਚ ਪਾ ਲਓ ਜਿਹੜਾ ਆਪਣਾ ਤਿਆਰ ਹੋਇਆ ਵਾ।
ਇਹਨੂੰ ਤੁਸੀਂ ਇਹਦੇ ਵਿੱਚ ਪਾ ਲਓਗੇ। ਇਹ ਤਿਆਰ ਕਰ ਲਿਆ ਆਪਾਂ, ਇਹਨੂੰ ਤੁਸੀਂ ਇਹਦੇ ਵਿੱਚ ਪਾ ਲਿਆ। ਜਦੋਂ ਤੁਸੀਂ ਇਹਨੂੰ ਤਿਆਰ ਕਰ ਲਿਆ, ਇਹਨੂੰ ਕੀ ਕਰਨਾ, ਇਹਦੇ ਵਿੱਚ ਨਾ ਇੱਕ ਸਾਬਤੀ ਫਲੈਨ ਦੀ ਗੋਲੀ ਤੁਸੀਂ ਵਿੱਚ ਸਿੱਟ ਦਿਓ। ਉਹ ਤੁਹਾਡਾ ਕੀ ਕੰਮ ਕਰੂਗੀ? ਉਹ ਤੁਹਾਡਾ ਇਹ ਕੰਮ ਕਰੂਗੀ, ਕਈ ਵਾਰੀ ਆਪਣਾ ਮਿਕਸ ਨਹੀਂ ਹੁੰਦਾ, ਜਦੋਂ ਤੁਸੀਂ ਇਸ ਤਰ੍ਹਾਂ ਹਿਲਾਓਗੇ ਉਹ ਫਨੈਲ ਦੀ ਗੋਲੀ ਨੇ ਕੰਮ ਕਰਨਾ। ਇਹ ਪੰਪ ਨੂੰ ਤੁਸੀਂ ਚਲਾ ਕੇ ਤੇ ਜਿਵੇਂ ਮਰਜ਼ੀ ਤੁਸੀਂ ਮਤਲਬ ਛਿੜਕ ਸਕਦੇ ਹੋ। ਇਹ ਇੱਕ ਇਹੋ ਜਿਹੀ ਚੀਜ਼ ਆ, ਤੁਸੀਂ ਕਮਰੇ ਦੇ ਵਿੱਚ ਕੋਈ ਬੈੱਡ ਦੇ ਥੱਲੇ, ਸੋਫਿਆਂ ਦੇ ਥੱਲੇ, ਜਿੱਥੇ ਤੁਸੀਂ ਮਰਜ਼ੀ ਮਤਲਬ ਇਹਦੀ ਸਪਰੇਅ ਕਰ ਸਕਦੇ ਹੋ। ਕੋਈ ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਕੈਮੀਕਲ ਨਹੀਂ। ਜਿੱਥੇ ਮਰਜ਼ੀ ਤੁਸੀਂ ਆਲੇ ਦੁਆਲੇ ਵੀ ਇਹਦੀ ਤੁਸੀਂ ਸਪਰੇਅ ਆਪਦੇ ਘਰੇ ਵੀ ਕਰ ਸਕਦੇ ਹੋ। ਕੋਈ ਖਤਰਨਾਕ ਨਹੀਂ, ਕੋਈ ਚੜਨ ਵਾਲੀ ਨਹੀਂ ਗੀ ਬਿਲਕੁਲ। ਪਸ਼ੂ ਸਾਰੀ ਜਦੋਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਸਪਰੇਅ ਕਰਤੀ ਪਸ਼ੂਆਂ ਦੇ ਉੱਤੇ, ਆਰਾਮ ਨਾਲ ਬੈਠਣਗੇ ਪਸ਼ੂ। ਉਹ ਜਿੰਨਾ ਚਿਰ ਤੁਸੀਂ ਨਮਾਓਗੇ ਨਹੀਂ, ਉਨਾ ਚਿਰ ਇਹਦਾ ਪੂਰਾ ਅਸਰ ਰਹੂਗਾ। ਔਰ ਬਣਾਉਣ ਦੀ ਵਿਧੀ ਪੂਰੀ ਸਹੀ ਤਰੀਕੇ ਨਾਲ ਬਣਾਓ। ਉਬਾਲਣ ਮੌਕੇ 2 ਕਿਲੋ ਪਾਣੀ ਨੂੰ, ਕਿਲੋ ਪਿਆਜ਼ ਨੂੰ ਔਰ ਇੰਨੇ ਸਾਰੇ ਪੱਤਿਆਂ ਨੂੰ ਸਮਾਰ ਕੇ ਬਾਲ ਲਓ ਭਾਈ, ਲੀਕੜ ਸਮਾਰ ਕੇ ਤਿਆਰ ਕਰ ਲਓ। ਜਿਹੜਾ ਲੀਕੜ ਆਪਾਂ ਤਿਆਰ ਕਰਨਾ, ਫਿਰ ਇਹਨੇ ਕੰਮ ਕਰਨਾ। 200 ਗ੍ਰਾਮ ਇਹ ਪਾ ਲਓ, 5-5 ਗੋਲੀਆਂ ਪਾ ਲਓ। ਮੁਸਕ ਕਪੂਰ ਵੀ ਦੁਬਾਰਾ ਭਜਾਉਂਦਾ ਤੇ ਇਹ ਵੀ ਭਜਾਉਂਦਾ। ਇਹ ਅੱਜ ਦਾ ਸਿਹਰਾ ਦੇਸੀ ਨੁਕਤੇ ਤੇ ਮੱਖੀ ਮੱਛਰ ਨੂੰ ਭਜਾਉਣ ਵਾਸਤੇ ਖਾਸ ਕਰਕੇ ਇਹ ਆਪਣੇ ਕੋਲੇ ਸਾਉਣ ਭਾਦੋਂ ਦੇ 2 ਮਹੀਨਿਆਂ ਦੇ ਵਿੱਚ ਬਹੁਤ ਜ਼ਰੂਰੀ ਔਰ ਪਰਤਿਆਇਆ ਔਰ ਮੈਂ ਬਣਾਉਣਾ ਹੈ। ਮੈਂ ਆਹ ਸੀਸੀ ਲਿਆਂਦੀ ਨੂੰ 2 ਸਾਲ ਹੋ ਗਏ, 2 ਸਾਲ ਤੋਂ ਵੀ ਉੱਤੇ ਹੋ ਗਏ ਮੈਨੂੰ ਲਿਆਂਦੀ ਨੂੰ, ਘਰੇ ਲਿਆ ਕੇ ਰੱਖੀ ਨੂੰ। ਮੇਰੇ ਕੋਲੇ ਆਹ ਬੋਤਲ ਆ ਵੇਖੋ, ਇਹੀ ਮੈਂ ਤਰੀਕਾ ਬਣਾਉਣਾ ਤੇ ਇਹੀ ਬਣਾਉਣਾ। ਜਿਵੇਂ ਹੁਣ ਅੱਜ ਬਣਾ ਲਿਆ, ਬੋਤਲ ਭਰ ਲਈ, ਇੱਕ ਗਾਂ ਰੱਖਦਾ ਮੈਂ, ਮੈਨੂੰ ਤਾਂ 10 ਦਿਨ ਨਹੀਂ ਮੁੱਕਦੀ, 10 ਦਿਨਾਂ ਤੋਂ ਮੈਂ ਫੇਰ ਬਣਾ ਲੈਣਾ ਹੈਗਾ। ਇਹੀ ਛਿੜਕਦਾ ਮੈਂ ਔਰ ਆਪਦੇ ਕੋਲੇ ਰੱਖ ਲੈਣਾ ਹੈਗਾ ਮੈਂ ਇਹਨੂੰ। ਪਹਿਲਾਂ ਪਸ਼ੂ ਦੇ ਸਾਰੇ ਛਿੜਕ ਦਿਓ, ਫਿਰ ਜਦੋਂ ਬੈਠੇ ਹੋ ਪਸ਼ੂ ਦੇ ਨਿਆਣਾ ਪਾ ਲਿਆ, ਚਾਰੇ ਲੱਤਾਂ ਤੇ ਛਿੜਕ ਦਿਓ। ਇਹਨੂੰ ਤੁਸੀਂ ਆਪਦੇ ਪੈਰਾਂ ਤੇ ਵੀ ਛਿੜਕ ਲਿਓ। ਹੁਣ ਜਦੋਂ ਧਾਰ ਕੱਢਣ ਵਾਲਾ ਬੰਦਾ ਵੀ ਬਹੁਤ ਔਖਾ ਹੁੰਦਾ, ਜਦੋਂ ਧਾਰ ਕੱਢਦਾ ਨਾ ਬਹੁਤ ਮੱਛਰ ਲੜਦਾ, ਆਪਦੇ ਪੈਰਾਂ ਤੇ ਹੀ ਪਹਾਰਾ ਮਾਰ ਲਿਓ। ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਆ ਔਰ ਦੇਸੀ ਨੁਕਤਾ ਔਰ ਸਾਰਾ ਚੰਗਾ ਐਂਟੀਬਾਇਓਟਿਕ ਹੀ ਚੀਜ਼ਾਂ ਹੈ। ਪਿਆਜ਼ ਵੀ ਐਂਟੀਬਾਇਓਟਿਕ ਆ ਤੇ ਇਹ ਵੀ ਐਂਟੀਬਾਇਓਟਿਕ ਆ। ਜਦੋਂ ਤੁਸੀਂ ਪਿਆਜ਼ ਨੂੰ ਕੱਟ ਕੇ ਅਗਰ ਤੁਸੀਂ ਆਪਦੇ ਸਿਰਹਾਣੇ ਰੱਖ ਲਓ ਰਾਤ ਨੂੰ, ਕੰਨਾਂ ਦੇ ਕੋਲੇ ਮੱਛਰ ਭੀਂ ਭੀਂ ਨਹੀਂ ਕਰੂਗਾ। ਅਗਰ ਤੁਸੀਂ ਪਿਆਜ਼ ਨੂੰ ਸੈਂਟਰ ਚੋਂ ਕੱਟ ਕੇ ਆਪਦੇ ਸਿਰਹਾਣੇ ਕੋਲੇ ਰੱਖ ਲਓ, ਜਿਹੜੇ ਮੇਰੇ ਵੀਰ ਬਾਹਰ ਸੌਂਦੇ ਆਗੇ, ਮੇਰਾ ਇਹ ਤਜਰਬਾ ਕਰਕੇ ਵੇਖ ਲਓ, ਜਾਂ ਖੇਤ ਮੋਟਰ ਤੇ ਸੌਂਦੇ ਆ, ਪਾਣੀ ਛੱਡਣਾ, ਜਿਨ੍ਹਾਂ ਕੋਲੇ ਜ਼ਮੀਨਾਂ ਬਹੁਤ ਜ਼ਿਆਦੇ ਆ ਜਾਂ ਠੇਕੇ ਤੇ ਲਈਆਂ ਹੋਈਆਂ ਜ਼ਮੀਨਾਂ ਹੈਗੀਆਂ, ਆਹ ਤੁਸੀਂ ਲੱਤਾਂ ਤੇ ਹੀ ਮਾਰ ਸਕਦੇ ਹੋ। ਤੇ ਪਿਆਜ਼ ਨੂੰ ਕੱਟ ਕੇ ਤੁਸੀਂ ਜ਼ਰੂਰ ਮਤਲਬ ਆਪਦੇ ਕੋਲੇ ਰੱਖ ਲਓ। ਅਗਰ ਤੁਸੀਂ ਪਾਣੀ 'ਚ ਫਿਰਦੇ ਹੋਗੇ, ਮੱਛਰ ਬਹੁਤ ਜ਼ਿਆਦੇ ਆ, ਆਪਣੇ ਕੋਲੇ ਦੇਸੀ ਝੁੱਗੇ ਪਾਏ ਹੁੰਦੇ ਆ, ਤੁਸੀਂ ਭਾਵੇਂ ਜੇਬ ਦੇ ਵਿੱਚ ਪਾ ਲਓ ਇਹਨੂੰ ਪਿਆਜ਼ ਨੂੰ ਕੱਟ ਕੇ, ਤੇ ਨੇੜੇ ਵੀ ਨਹੀਂ ਆਉਂਦਾਗਾ ਮੱਛਰ। ਪਿਆਜ਼ ਇੱਕ ਇਹੋ ਜਿਹਾ ਐਂਟੀਬਾਇਓਟਿਕ ਆ ਜਿਹੜਾ ਮੱਛਰ ਮੱਖੀ ਇਹਦੇ ਤੋਂ ਬਹੁਤ ਦੂਰ ਭੱਜਦੀ ਆ ਭਾਈ। ਇਹ ਜਿਹੜੀ ਅੱਜ ਦੀ ਵਿਸਤਾਰ ਨਾਲ ਤੁਹਾਨੂੰ ਮੱਖੀ ਮੱਛਰ ਤੋਂ ਅਸੀਂ ਵੀਡੀਓ ਬਣਾ ਕੇ ਦੱਸੀ ਆ, ਤੁਸੀਂ ਭਰਪੂਰ ਹੰਗਾਰਾ ਦਿੱਤਾ ਹੈਗਾ। ਬਹੁਤ ਬਹੁਤ ਧੰਨਵਾਦ।